ਸਤਨਾਮੁ ਸ੍ਰੀ ਵਾਹਿਗੁਰੂ ਜੀ ਚੌਪਈ ਸਾਹਿਬ ਇੱਕ ਓ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਵੇਂ ਕਬੀਰ ਆਵਾਜ਼ ਬੇਨਤੀ ਚੌਪਈ ਹਮਰੇ ਕਰੋ ਹਾਥ ਦੇ ਰਛਾ ਪੂਰਨ ਹੋਏ ਜਿਤ ਕੇ ਇਛਾ ਤਵ ਚਰਨ ਮੰਨ ਰਹਿ ਹੰਬਾਰਾ ਆਪਣਾ ਜਾਨਕ ਨੂੰ ਪ੍ਰਤਿਪਾਰਾ ਹਮਰੇ ਦੁਸਤ ਸਵਾਦ ਮੁਕਾਬ ਹੋ ਆਪਾ ਦਾਮ ਹੈ ਵਿਚਾਬ ਹੋ ਸੁਖੀ ਬਸੈ ਮੂਰ ਪਰਵਾਰਾ ਸੇਵਕ ਸਿਖ ਸੁਭੈ ਕਰਤਾਰਾ ਮੂਰ ਅਛਾ ਨਜ ਕਰਦੇ ਕਰਿਐ ਸਾਰ ਵਰਨ ਕੁਆਜ ਸੰਗਰੀਐ ਪੂਰਨ ਹੋਏ ਹਮਾਰੇ ਆਸਾ ਤੋਰ ਬਿਨ ਕੇ ਰਹੇ ਪਿਆਸਾ ਤੁਮਹਿ ਸਾਡ ਕੀ ਅਰਦਾਸ ਆਹੂ ਜੋ ਪਰ ਚਾਹੂ ਸੋ ਤੁਮ ਤੇ ਪਾਉ ਸੇਵਾ ਸਿਖ ਹਮਾਰੇ ਤਾਰੀ ਹੈ ਜਨ ਜਨ ਸਾਸਤਰ ਹਮਾਰੇ ਮਾਰੀ ਹੈ ਆਪਾ ਦੇਉ ਜੇ ਵਰਗ ਤੂ ਜੋ ਸੁਦਾ ਹਮਾਰੇ ਪਛਾ ਸ਼੍ਰੀ ਆ ਤੂ ਜੋ ਕਰਿ ਹੋ ਰੱਛਾ ਰਾਖਿ ਲਿਹੁ ਮੋਹ ਰਾਖਨ ਹਾਰੇ ਸਾਹੇ ਸੰਤ ਸਹਾਰੇ ਪਿਆਰੇ ਦੀਰਬੰਦ ਸੁਨਗੇ ਹੰਤਾ ਤੂ ਆਪੂਰੇ ਚਤੁਰਦਸ਼ ਗੰਤਾ ਕਾਲ ਪਾਏ ਬ੍ਰਹਮਾ ਭਵਤਲਾ ਕਾਲ ਪਾਏ ਸੋ ਜਵਤਰਾ ਕਾਲ ਪਾਏ ਗ੍ਰਿਸ਼ਣ ਨੰਬਰ ਕਾਸਾ ਸਗਲ ਕਾਲ ਕਾ ਗਿਆ ਤਮਾਸ਼ਾ ਜਮਨ ਕਾਲ ਜੋਗੀ ਸਭ ਕੀਓ ਅਬੇਦ ਰਾਜ ਬ੍ਰਹਮਾ ਜੋਥਿਓ ਜਮਨ ਕਾਲ ਸਾਲੋ ਸਵਾਰਾ ਨਮਸ਼ਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਮਨਾਇਓ ਦੇਵਤਾ ਜਚਨ ਵਜਾਇਓ ਆਦ ਅੰਤ ਕੇ ਅਵਤਾਰਾ ਸੋਏ ਗੁਰੂ ਸਮਝੇ ਹੋ ਹਮਾਰਾ ਨਮਸਕਾਰ ਦਸਹਿ ਕੋ ਹਮਾਰੇ ਸਗਲ ਪ੍ਰਜਾ ਜਨਾਬ ਸਵਾਰੇ ਸ਼ਿਵ ਕਨਕਾ ਸ਼ਿਵ ਗੁਣ ਸੁਖ ਦੇਉ ਸਤਰਨ ਕਉ ਪਲ ਮੋਦ ਕੀਉ ਘੜ ਘੜ ਕੇ ਅੰਦਰ ਕੀ ਜਾਣਤ ਭਲੇ ਬਰੇ ਕੀ ਪੀਰਵ ਸ਼ਾਂਤ ਚੀਤੇ ਦੇਗਨ ਰਸੂਲਾ ਛਾਪਰ ਕਿਰਪਾ ਦ੍ਰਿਸ਼ਟ ਅਕਰ ਫੁੱਲਾ ਸੰਤਨ ਆਨੰਦ ਹੋ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੀ ਸੁਖੀ ਏਕ ਏਕੀ ਪੀਰਿ ਬਿਸ਼ਾਨੈ ਘਟ ਘਟ ਕੇ ਪਟ ਪਟ ਕੇ ਜਲੈ ਜਦ ਕਰਖ ਕਰਾ ਕਰਤਾਰਾ ਪ੍ਰਜਾ ਤਰਤ ਜਦ ਦੇਹ ਅਪਾਰਾ ਜਬ ਆਕਰ ਕਰਤ ਹੋ ਕਬਹੁ ਤਮੈ ਮਿਲਤ ਦੇਹ ਦੇਖਬਹੁ ਜੇ ਤੇ ਬਦਨ ਸ੍ਰਿਸ਼ਟ ਸਵਤਾਰੈ ਆਪੋ ਆਪਣੇ ਬੋਜ ਉਚਾਰੈ ਤੋਮ ਸਭ ਹੀ ਤੇ ਰਹੈ ਨਿਰਾਲਮ ਜਾਨਦ ਬੇਦ ਭੇਦ ਰਾਲਮ ਨਰੰਕਾਰ ਨਿਰਵਕਾਂ ਨਿਰਨਾਮ ਪਰਦੇ ਪੈਦਾ ਜੋ ਕੋ ਪੀਵ ਨਾ ਪਾਉ ਤਿ ਪੈਦਾ ਤਾ ਕਾ ਕਰਪਾ ਹਨ ਨਮਾਨਤ ਮਹਾ ਮੂੜ ਹੈ ਜਪੀਦ ਨਾ ਜਾਣਤ ਮਹਾ ਦੇਵ ਕੋ ਕਹਿ ਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਾ ਪਿਵ ਆਪ ਆਪਨੇ ਬਦ ਹੈ ਜੀਤੇ ਬਰਨਤ ਪਿੰਨ ਪਿੰਨ ਤੋ ਹੈ ਤਤ ਤੁਮਰਾ ਲਖਾਣਾ ਜੈ ਬਸਾਰਾ ਕਹਿ ਬਿਦਸ ਜਾ ਪ੍ਰਥਮ ਸੰਸਾਰਾ ਏ ਕੈ ਰੂਪ ਅਨੂਪ ਰੂਪਾ ਰੰਗ ਪਿਉ ਰਾਵ ਕਿਹ ਫੂਪਾ ਆਂਡਾ ਜੇਰਾ ਛੇਤੇ ਕੀ ਨੀਂਦ ਮੇ ਖਾਨ ਬਹੁ ਰਚਦੀਨੀ ਤਹੁ ਕੁਲ ਰਾਜਾ ਹੈ ਬੈਠਾ ਆਹੋ ਸੇਵਨ ਪਿਓ ਸੰਗਰ ਇਕਠਾ ਸਗਰੇ ਸ੍ਰਿਖਿ ਦਿਖਾਇਆ ਚੰਪਵ ਆਜਗਾ ਸਰੂਪ ਸਵਮ ਪਵ ਅਵਰਛਾ ਮੇਰੇ ਦਮ ਕਰੋ ਸਿਖਵਾ ਰ ਸਿਖ ਸੰਗਰੂ ਦੋਸ ਜਿਥੇ ਟੋ ਅਤਰ ਪਤਾ ਸਗਲ ਮਲੇਸ਼ ਕਰੋ ਰਣ ਕਥਾ ਜਿਆ ਤੋ ਜਦ ਸ਼ਰਣੀ ਪਰੇ ਜਨ ਕੈ ਦੁਸ਼ਟ ਦੁਖਤ ਹੋਵੇ ਮਰੇ ਪੁਰਖ ਜਮਨ ਪਗ ਪਰੇ ਤੇ ਹਾਰੇ ਜਨ ਕੈ ਤੋ ਸੰਕਟ ਸਭ ਟਾਰੇ ਜੋ ਕਲ ਕੋ ਗਵਾਰ ਧਿਆਇ ਹੈ ਤਾਂ ਕੇ ਕਾਲ ਨਿਕਟ ਨਾ ਹੈ ਰਛਾ ਹੋਏ ਤਾਂ ਹੀ ਸਭ ਕਾਲਾ ਦੁਸ਼ਟਾ ਰਿਸ਼ਟ ਟਰਿਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਰਹਰ ਹੋ ਤਾਕੇ ਤਾਪ ਤਨ ਕਮ ਹਰ ਹੋ ਹਰਿਦ ਸਦ ਆਕਾਰ ਮੋਸਾ ਹੋਏ ਦੁਸ਼ਟ ਅਛਾ ਸਕੈ ਨਾ ਕੋਈ ਏਕ ਬਾਰ ਜਨਤ ਮੈ ਸੁਮਾਰਾ ਆਕਾਲ ਪਾਸ ਤੇ ਤਾਹੇ ਪੜ ਜਿਨ ਨਰਨਾਵ ਤੇ ਹਾਰੋ ਕਹਾ ਦਰ ਦੁਸ਼ਟ ਲੋਕ ਤੇ ਰਹਾ ਹਰੜ ਗੇਦ ਮੈਂ ਸ਼ਰਨ ਤੇ ਹਾਰੇ ਆਪ ਹਾ ਦੈਲ ਹੋ ਮਾਰੇ ਸਰਬ ਥੋਰ ਮੋਹੋ ਸਹਾਈ ਦੁਸ਼ਤ ਦੋਤੇ ਲੁਭ ਵਿਚਾਈ ਹਰੜ ਗੇਦ ਮੈਂ ਸ਼ਰਨ ਤੇ ਹਾਰੇ ਆਪ ਹਾ ਦੈਲ ਹੋ ਮਾਰੇ ਸਰਬ ਥੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਤੁਮ ਬਚਾਈ ਕਿਰਪਾ ਕਰੇ ਹਾਂ ਪ੍ਰਜਗ ਮਤਾ ਗ੍ਰੰਥ ਕਰਾ ਪੂਰਨ ਸੋ ਰਤ ਕਿਲ ਵਿਖ ਸੰਦੇਹ ਕੋ ਹਰਤਾ ਦੁਸ਼ਟ ਦੋਖਿਨ ਕਾਉਛੇ ਕਰਤਾ ਸ੍ਰੀ ਆ ਤੁਝ ਜਾਪੈ ਦਿਆਲਾ ਪੂਰਨ ਕਰਾ ਗ੍ਰੰਥ ਤਤ ਕਾਲਾ ਮਨ ਬਾਚ ਲਵਲ ਪਾਵੇ ਸੋਏ ਦੁਖ ਨਾ ਦਿਸੈ ਬਿਆਪਤ ਹੋਵੀ ਅਡਲ ਸੁਣ ਗੰਗ ਜੋ ਆਹਾ ਸੁរស ਨਾ ਪਾਵਈ ਸੜੇ ਮੂੜ ਚਿਤ ਲਾਏ ਚਤੁਰਤਾ ਬਈ ਦੁਖ ਦਰਦ ਪਾਉ ਨਿਕਟ ਨਾ ਤਿਨ ਨਰਕੇ ਰਹੈ ਹੋ ਜੋ ਆ ਕੇ ਇਕ ਵਾਰ ਚੋ ਪਏ ਕੋ ਕਹੈ ਤੋ ਪਈ ਸੰਬਤ ਸਤਰ ਹੈ ਸੈਸ ਆਪਣੀ ਜੈ ਅਰਧ ਸੈਸ ਆਪਣ ਤੀਨ ਕਹਿ ਜੈ ਪਾਦ ਨ ਸੁਦੇ ਅਸ਼ਟਮੀ ਰਵਾਰਾ ਤੀਰ ਸਤੂ ਦਰਬ ਗ੍ਰੰਥ ਸੁਧਾਰਾ ਸਵਈਆ ਪਾਹੀ ਅਹ ਜਾਤੇ ਤੁਮਰੇ ਤਉ ਤੇ ਕੋ ਆਖ ਦਰਮਹਿ ਅਨਿਓ ਰਾਮ ਰਹਿਮ ਪ੍ਰਾਨੁ ਕਰਾਨ ਅਨੇਕ ਹੈ ਅਨੇਕ ਨਾ ਮਾਨਿਓ ਸਿਮਰੇ ਸਾਸ ਰਵੇਦ ਸਵੇਬੋ ਪੀਦ ਗਏ ਹਵੇਖ ਨਾ ਜਾਣਿਓ ਸ੍ਰੀ ਅਸਮਾਨ ਕਿਰਪਾ ਤੁਮਰੀ ਕਰ ਮੈਂ ਨਾ ਕਿਹੋ ਸਭ ਤੋਹੇ ਬਖਾਨਿਓ ਦੁਖਰਾ ਸਗਲ ਦਵਾਨ ਕੋ ਛੜ ਕੇ ਗਿਹੋ ਤਵਹਾਰੋ ਦਵਾਰ ਬਾਹੇ ਗਹਿ ਕਿਲਾਜ ਅਸ ਬਿੰਦਾਸ ਤੋਹਾਰ ਆਰਾਮ ਕਲੇ ਮਹਿਲਾ ਤੀਜਾ ਆਨੰਦ ਇਕ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੇ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿਜ ਸੇਤੀ ਮਨ ਵਜਿਆ ਬਾਦਿਆ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾ ਬਣਾਈਆ ਸਾਧੂ ਤਾਂ ਗਾ ਬੁਆਰੇ ਕਿਰਾ ਮਨ ਜਨੇ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾਰ ਹੋ ਹਰਨਾਲੇ ਹਰਨਾਰ ਹੋਤ ਮਨ ਮੇਰੇ ਦੁਖ ਸਭ ਵਿਚਾਰਨਾ ਅੰਗੇਕਾਰ ਹੋ ਕੇ ਤੇਰਾ ਕਾਰਜ ਸਭ ਸਵਾਰਣਾ सवना गां्राज स्वामी सो के मन सारे कहे नानक मन मेरे सदा सदार साचे साहिबा क्या ना ही करते रह करना तेरा सब कुछ है जिस देहे सो वे ਸਦਾ ਸਿ ਸਲਾਹ ਤਰੀ ਨਾਮ ਨਵਸਾਵੈ ਨਾਮ ਜਿਨ ਕੇ ਮਨ ਉਸਿਆ ਆਵਾਜੇ ਸਬਦ ਕਨੇਰੇ ਕਹੇ ਨਾਨਕ ਸੱਚੇ ਸਾਹਿਬ ਕੀਆ ਨਾਹੀ ਕਰਤੇ ਰੈ ਸਚਾ ਨਾ ਮੇਰਾ ਧਰੋ ਸਚ ਨਾਉ ਧਰਮ ਮੇਰਾ ਜਿਨੇ ਭੁਖਾ ਸਭ ਗਵਾਈਆ ਅਗਨ ਸ਼ਾਂ ਸੁਖੁ ਮਨੈਬਸਿਆ ਜਨ ਇਛਾ ਛਪ ਜਾਈਆ ਸਦਾ ਕਰਵਾਨ ਇਤਹਾਗਰਿ ਬਟਹੁ ਜਿਸ ਅੰਦੀਆ ਵੜਿਆਇਆ ਕਹੈ ਨਾਨਕ ਸੁਨੋ ਸੰਤੋ ਸ਼ਬਦ ਤਰੋਪਿਆਰੋ ਸਾਚਾ ਨਾਮ ਮੇਰਾ ਧਾਰੋ ਆਵਾਜੇ ਪੰਜ ਸ਼ਬਦ ਕਰ ਸੁਭਾਗੈ ਕਰ ਸੁਭਾਗੈ ਸ਼ਬਦ ਬਾਜੇ ਤਲਾਜਤ ਕਰਤਾ ਨਿਆ ਪੰਜ ਦੋਦ ਵਸ ਕਿਤੇ ਕਾਲ ਕਲਖ ਮਾਰਿਆ ਦੁਰ ਕਿਰਪਾ ਆਤ ਜਿਨ ਕਾ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਦਸੁ ਗੁਵਾ ਤਤ ਕਰ ਅਨਹਦ ਵਚਿ ਆਨੰਦ ਸੁਣੋ ਹੋ ਅਡ ਭਾਗੀ ਹੋ ਸਗਲ ਮਨੋਰਥ ਪਾਰ ਬ੍ਰਾਮ ਬਰਾ ਪਾਇਆ ਤਰੇ ਸਗਲ ਵਿਸੂਰੇ ਗੋਖ ਰੋਸਨਤਾ ਉਤਰੀ ਸੁਣੀ ਸੱਚੇ ਬਾਣੀ ਸੰਤ ਸਾਧਨ ਭਾਏ ਸਰਸੇ ਪੂਰੇ ਗੁਰ ਤੇਜਾਣੀ ਸੁਣਤੇ ਪੁਨੀਦ ਕਹਤੇ ਪਵਿੱਤ ਸਤਗੁਰ ਹਾ ਪ੍ਰਪੂਰੇ ਮਨਵੰਤ ਨਾਨਕ ਅਗਰ ਚਨਣ ਲਾਗੇ ਵਾਜੇ ਅਨਹਦ ਤੂਰੀ ਸ਼ਲੋਕ ਪਵਣ ਗੁਰੂ ਪਾਣੀ ਪਤਾ ਮਾਤਾ ਦਰਤ ਮਹਤ ਦਿਵਸ ਰਾਦ ਵਿਦਾਇ ਦਾਇਆ ਕਿ ਲੈ ਸਗਲ ਜਗਤ ਚੰਗਿਆ ਆਇਆ ਮਰਿਆ ਆਇਆ ਵਾਚੈ ਤਨ ਮਹ ਦੂਰ ਕਰਮਿ ਆਪੁ ਆਪਣੀ ਕਿ ਨ ਡਕ ਦੂਰ ਜਿਨੇ ਨਾਮ ਧਿਆਇਆ ਗਏ ਮਸਕਤ ਅਕਾਲ ਨਾਨਕ ਤੇ ਮੁਖ ਉਜਾਲੇ ਕਿਤੇ ਜਿ ਸੁਪੇਨਾ ਜਿਨੇ ਨਾਮ ਧਿਆਇਆ ਗਏ ਮਸਕਤ ਆਕਾਲ ਨਾਨਕ ਤੇ ਮਖੋ ਜਾਲੇ ਕੀਤੇ ਛੁਟੇ ਨਾਹੇ ਗੁਰ ਦੀ ਕਾ ਖਾਲਸਾ श्री वा ही गुरू जी